ਵਿਕਰਮ ਮਜੀਠੀਆ ਛਕ ਛਰੀਆ ਕਾਲ ਕੀ ਹਾਲ ਚਾਲ ਹੈ ਤੁਹਾਡਾ ਮੈਂ ਕਿਹਾ ਸਰਦਾਰ ਜੀ ਕਿਦੀ ਹਾਸ ਵੀ ਲਿਆ ਕਰੋ ਬੱਚਾ ਖੋਲ ਕੇ ਕਿ ਟਾਈਮ ਬੀਤ ਗਿਆ ਤੁਹਾਡਾ ਹੱਸਣ ਵਾਲਾ ਤੇ ਹੁਣ ਰੋਣ ਵਾਲਾ ਆ ਗਿਆ ਸੋਵੇ ਇੱਕ ਵੀਡੀਓ ਦੇਖੀ ਹੁਣੇ-ਹੁਣੇ ਵਿਕਰਮ ਮਜੀਠੀਆ ਦੀ ਜਿਹਦੇ ਵਿੱਚ ਉਹ ਕਹਿ ਰਿਹਾ ਕਿ ਮੈਨੂੰ ਭਗਵੰਤ ਮਾਨ ਨੇ ਲਵ ਲੈਟਰ ਭੇਜਿਆ ਨਾ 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 ਭਗਵੰਤ ਮਾਨ ਦੇ ਦਿਨ ਇੰਨੇ ਨਹੀਂ ਮਾਰੇ ਆਏ ਇੱਕ ਬੰਦੇ ਨੂੰ ਲਵ ਲੈਟਰ ਲਿਖ ਕੇ ਦੇਵੇ ਇਹਦਾ ਮਤਲਬ ਤੂੰ ਅਸੈਪਟ ਕਰਦਾ ਕਿ ਤੂੰ ਬੰਦੇ ਬੰਦੇ ਲਾਈਕ ਕਰਦਾ ਉਹ ਬੰਦਿਆਂ ਬੰਦਿਆਂ ਦਾ ਕੀ ਚੱਕਰ ਜਾ ਹੁੰਦਾ ਪਤਾ ਨਾ ਭਗਵਾਨ ਤੁਮਾਨ ਦੇ ਉਹਨਾਂ ਤੇ ਦੇਨ ਨਹੀਂ ਆਏ ਕਿ ਉਹ ਤੈਨੂੰ ਪ੍ਰਪੋਸ ਕਰੂਗਾ ਉਹਦੇ ਕੋਲ ਆਪਣੀ ਬੜੀ ਸੋਹਣੀ ਸੁਨੱਖੀ ਵੋਟੀ ਹੈਗੀ ਫੇਰ ਤੂੰ ਕਹਿਣਾ ਕਿ ਪਾਉ ਪਾਉ ਪੰਗਾ ਲੈ ਲਿਆ ਪਾਉ ਮੈਨੂੰ ਨਹੀਂ ਪਤਾ ਇਹ ਪਾਉ ਸ਼ਬਦ ਕੀ ਹੁੰਦਾ ਹੈ ਕਿੰਨਾ ਨੋਅ ਆਖਿਆ ਜਾਂਦਾ ਜਿਸ ਸ਼ਬਦ ਦਾ ਮੈਨੂੰ ਨਹੀਂ ਪਤਾ ਤਾਂ ਮੈਂ ਇਹੀ ਕਹੂੰਗੀ ਮੈਨੂੰ ਨਹੀਂ ਪਤਾ ਸੋ ਪਾਉ ਪੂਤ ਆਪਣੇ ਗੁੱਜ ਚ ਪਾਲਾ ਮਜਿੱਠਿਆ ਹੁਣ ਤੁਹਾਨੂੰ ਸਾਰੇ ਨੂੰ ਮਿਰਚਾਂ ਬੜੀਆਂ ਲੱਗੀਆਂ ਹੋਈਆਂ ਬੜੀਆਂ ਚਨੂਨੇ ਲੜੇ ਹੋਇਆ ਕਿਉਂਕਿ ਭਗਵਾਨ ਤਮਨ ਤੁਹਾਡੇ ਸਾਰਿਆਂ ਦੇ ਕਾਲੇ ਚਿੱਠੇ ਖੋਲ ਰਿਹਾ ਤੇ ਪਰਕੇ ਵਰਨੇ ਫਲੋਰ ਲਿਆ ਜਿਹੜੇ ਵਰਕੇ ਜਿਹਨੂੰ ਫਲੋਰ ਲਿਆ ਉਹ ਬੰਦਾ ਅੱਜ ਤੱਕ ਕਿੰਨੀਆਂ ਸਰਕਾਰਾਂ ਆਈਆਂ ਤੇ ਪੰਜਾਬ ਸਰਕਾਰਾਂ ਗਈਆਂ ਕਦੇ ਕਿਸੇ ਦੀ ਇੰਨੀ ਹਿੰਮਤ ਇੰਨੀ ਜ਼ੁਰਤ ਇੰਨੀ ਔਕਾਤ ਨਹੀਂ ਸੀ ਕਿ ਤੇਰੇ ਵਰਗੇ ਬੰਦੇ ਨੂੰ ਲਵ ਲੈਟਰ ਪੇਛੇ ਲਵ ਕਿਡਾ ਬੇਸ਼ਰਮੰਦਾ ਦੇਖੋ ਕਾਨੂੰਨੀ ਨੋਟਿਸ ਆਇਆ ਤੇ ਲਵ ਲੈਟਰ ਦੱਸ ਰਿਹਾ ਹੱਸ ਕੇ ਇਹ ਉਹਨੂੰ ਕਹਿੰਦੇ ਦੁਨੀਆ ਦਾ ਮਹਾ ਬੇਸ਼ਰਮੰਦਾ ਸੋ ਹਾਂਜੀ ਭਾਈ ਚਿੱਟਾ ਦਾ ਕੰਮ ਤੂੰ ਕੀਤਾ ਮਜੀਠਿਆ ਹੁਣ ਜਿਹੜੀ ਖਬਰ ਆਈ ਹੈ ਮੈਂ ਜਿਹੜੀ ਖਬਰ ਸੁਣੀ ਹੈ ਵੀ ਤੇਰੀ ਜਨਾਨੀ ਨੇ ਵੀ ਚੱਟਾ ਵੇਚਿਆ ਹੁਣ ਤੂੰ ਕਹਿਣਾ ਹੈ ਭਗਵੰਤ ਮਾਨ ਨੂੰ ਦੇਖ ਵੱਡਾ ਤੂੰ ਮੇਥੋਂ ਮਰਜ ਮੇਰੇ ਭਰਾ ਦੇ ਥਾ ਲਾਲਾ ਪਰ ਮੈਂ ਤੁਹਾਨੂੰ ਤੁਸੀਂ ਵੀ ਕਹਿ ਸਕਦੀ ਸੀ ਤੇ ਜੀ ਕਹਿ ਕੇ ਵੀ ਬੋਲ ਸਕਦੀ ਸੀ ਪਰ ਸੌਰੀ ਮੈਂ ਕਦੇ ਵੀ ਉਸ ਸ਼ਖਸ ਨੂੰ ਜੀ ਤੇ ਤੁਸੀਂ ਸ਼ਬਦ ਬਿਲਕੁਲ ਅਪਯੋਗ ਨਹੀਂ ਕਰੂੰਗੀ ਆਪਣੇ ਜ਼ਿੰਦਗੀ ਵਿੱਚ ਜੋ ਬੰਦਾ ਡਰੱਗ ਵੇਚਦਾ ਹੋਵੇ ਜਾਂ ਜੋ ਬੰਦਾ ਦੇ ਵਪਾਰ ਦਾ ਧੰਦਾ ਕਰਦਾ ਹੋਵੇ ਕੁੜੀਆਂ ਨੂੰ ਪ੍ਰੋਸਟਿਚਨ 'ਚ ਪਾਉਂਦਾ ਹੋਵੇ ਸੋ ਇਦਾਂ ਦੇ ਦੋ ਕੰਜਰ ਬੰਦਿਆਂ ਤੋਂ ਮੈਨੂੰ ਜ਼ਿੰਦਗੀ 'ਚ ਨਫ਼ਰਤ ਆਇਆ ਉਹਨਾਂ ਨੂੰ ਕਦੇ ਵੀ ਮੈਂ ਜੀ ਤੁਸੀਂ ਆਪ ਕਦੇ ਨਹੀਂ ਕਹੂੰਗੀ ਕਦੇ ਨਹੀਂ ਕਹੂੰਗੀ ਕਦੇ ਨਹੀਂ ਕਹੂੰਗੀ ਇੱਕ ਤੱਕ ਪੂਰਦੇ ਸੀਰੀਅਲ ਦੇਖੇ ਨਾ ਉਹਦੇ ਵਿੱਚ ਹਰ ਟੇਕ ਨੂੰ ਤਿੰਨ ਵਾਰ ਹੁੰਦਾ ਹੈ ਨਹੀਂ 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 ਕਭੀ ਨਹੀਂ ਕਹੂੰਗੀ ਸੋ ਫਿਰ ਤੂੰ ਕਹਿੰਦਾ ਵੀ ਤੈਨੂੰ ਇੰਦਰਪ੍ਰੀਤ ਤੇਰੀ ਪਹਿਲੀ ਘਰ ਵਾਲੇ ਲੋਟ ਨਹੀਂ ਕਰ ਸਕੀ ਤੈਨੂੰ ਡਾਕਟਰ ਗੌਰਪ੍ਰੀਤ ਤੇਰੀ ਸੈਕੰਡ ਘਰ ਵਾਲੇ ਲੋਟ ਨਹੀਂ ਕਰ ਸਕੀ ਪਰ ਹੁਣ ਮੇਰੀ ਜਨਾਨੀ ਲੋਟ ਕਰਕੇ ਦਿਖਾਓ ਕਿਉਂ ਜਨਾਨੀ ਦਸ਼ਾ ਗਣਪਾਂਵ ਜਵਣਾ ਭਗਵੰਤ ਮਾਨ ਨੂੰ ਹੁਣ ਤੀਜਾ ਵਿਆਹ ਕਰਾਉਣਾ ਤੁਸੀਂ ਗੱਲਾਂ ਕਿਦਾਂ ਦੀਆਂ ਓਚੀਆਂ ਤੇ ਕਿੰਨੀਆਂ ਗਿਰੀਆਂ ਹੋਈਆਂ ਕਰਦੇ ਆ ਆਪਣੇ ਜਿਹੜੇ ਸ਼ਬਦ ਹੈ ਨਾ ਮੰਨਿਆ ਕਿ ਜੀਬ ਗਿੱਲੀ ਥਾਂ ਜ਼ੁਬਾਨ ਲੱਗੀ ਹੈ ਫਿਸਲ ਜਾਂਦੀ ਹੈ ਇੱਚ ਹੱਡੀ ਨਹੀਂ ਹੁੰਦੀ ਕਹਿੰਦੇ ਹੱਡੀਆਂ ਤੜਾ ਦਿੰਦੀ ਹੈ ਸੋ ਆਪਣੀਆਂ ਗੱਲਾਂ ਨੂੰ ਸੋਚ ਸਮਝ ਕੇ ਆਪਣੇ ਸ਼ਬਦਾਂ ਦੇ ਬਾਹਰ ਨੂੰ ਆਪਣੇ ਮੂੰਹ ਚੋਂ ਕੱਢਿਆ ਕਰੋ ਇਹ ਤੁਹਾਡੇ ਵਰਗੇ ਲੋਕ ਨੇ ਜਿਹੜੇ ਆਪਣੀਆਂ ਵੋਟੀਆਂ ਨੂੰ ਆਪ ਨੀ ਵਸਤਰ ਕਰ ਦਿੰਦੇ ਸਮਾਜ ਦੇ ਵਿੱਚ ਭਾਈ ਤੇਰੀ ਜਨਾਨੀ ਚਾਂਸੀ ਦੀ ਰਾਣੀ ਹੈ ਤੋਪ ਹੈ ਏਕ 47 ਆ ਹੈ ਕੀ ਹੈ ਵੀ ਜਿਹੜਾ ਉਹਨਾਂ ਨੂੰ ਲੋਟ ਕਰ ਲੂਗੀ ਅਮਾਨਦਰੀ ਨਾਲ ਮਜੀਠੇ ਇਕੱਲੇ ਬੈ ਕੇ ਸੋਚੀਏ ਕਿ ਡਰੱਗ ਨਹੀਂ ਵੇਚਿਆ ਹੁਣ ਲੋਕ ਇਹ ਵੀ ਸਵਾਲ ਕਰਨਗੇ ਵੀ ਦੇਵ ਵਪਾਰ ਦਾ ਧੰਦਾ ਤੇ ਡਰੱਗ ਦਾ ਧੰਦਾ ਨੈਨਸੀ ਵੀ ਇਹ ਦੋਨਾਂ ਨੂੰ ਮੈਚ ਕਿਉਂ ਕਰ ਰਹੀਆਂ ਬਿਲਕੁਲ ਮੈਚ ਕਰ ਰਹੀਆਂ ਦੇਵ ਵਪਾਰ ਜਿਹੜੇ ਸਾਡੇ ਕੁਝ ਪੰਜਾਬੀ ਗਾਂਹ ਕੁੜੀਆਂ ਨੂੰ ਜਾਂ ਸਟੂਡੈਂਟਸ ਕੁੜੀਆਂ ਨੂੰ ਦੇਵ ਵਪਾਰ ਚ ੱਤਕਾ ਮਾਰ ਰਹੇ ਨੇ ਨਾ ਉਹਨਾਂ ਦੇ ਜਿਸਮਾਂ ਦੀ ਕਮਾਈ ਖਾ ਰਿਆ ਜਿਹਨੂੰ ਦੇਵ ਵਪਾਰ ਕਹਿੰਦੇ ਆ ਪਰ ਕੁੜੀਆਂ ਜਿਸਮ ਵੇਚਦੀਆਂ ਉਹ ਜਿਹੜੇ ਵੇਚਣ ਜੋ ਪੈਸੇ ਮਿਲਦੇ ਇਦਾਂ ਦੇ ਬੰਦੇ ਬਹਿ ਕੇ ਖਾਂਦੇ ਆ ਦਲਾਲ ਉਹਨਾਂ ਸੇਮ ਡਰੱਗ ਵੀ ਦੇ ਨਾਲ ਹੀ ਰਿਲੇਟਿਡ ਆ ਤੁਸੀਂ ਡਰੱਗ ਦਾ ਬਿਜ਼ਨਸ ਕੀਤਾ ਬੇਪਨਾ ਪੰਜਾਬ 'ਚ ਡਰੱਗ ਫੈਲਾਇਆ ਜਵਾਨ ਧੀਆਂ ਪੁੱਤਾਂ ਦੇ ਨਸਾਂ ਦੇ ਵਿੱਚ ਟੀਕੇ ਜਦੋਂ ਲੱਗਦੇ ਆ ਨਾ ਉਹ ਡਰੱਗ ਨਸਾਂ ਦੇ ਥਰੂ ਦੇਹ ਦੇ ਅੰਦਰ ਜਾਂਦਾ ਸੋ ਦੇ ਵਪਾਰ ਤੇ ਡਰੱਗ ਇੱਕੋ ਹੀ ਗੱਲ ਆ ਉਹ ਬੱਚੇ ਜਦੋਂ ਮਰਦੇ ਆ ਨਾ ਉਹਨਾਂ ਦੀਆਂ ਮਾਵਾਂ ਨੂੰ ਜਾ ਕੇ ਪੁੱਛੋ ਨੀਂਦ ਨਹੀਂ ਆਉਂਦੀ ਉਹਨਾਂ ਕੋਸਤੀਆਂ ਤੁਹਾਡੇ ਵਰਗੇ ਲੋਕਾਂ ਨੂੰ ਵੱਦ ਦੋਆਵਾਂ ਦਿੰਦਿਆਂ ਸੋ ਸੁਣਨ ਚ ਗੱਲ ਆਈ ਕਿ ਮੰਜੀਠੀਆ ਦੀ ਜਿਹੜੀ ਜਨਾਨੀ ਹੈ ਕਹਿੰਦੇ ਇਦਾਂ ਪਰਸਾਂ ਚ ਪਾ ਪਾ ਕੇ ਡਰਗ ਸਪਲਾਈ ਕਰਦੀ ਰਹੀ ਹੈ ਇਹ ਮੈਂ ਨਹੀਂ ਕਹਿੰਦੀ ਇਹ ਗੱਲ ਮੈਨੂੰ ਸੁਣਨ ਚਾਈ ਉਹ ਵੀਡੀਓ ਸੁਣੀ ਮੈਂ ਇੱਕ ਸੋ ਲੱਖ ਦੀਆਂ ਲਾਲਤਾ ਇੱਕ ਔਰਤ ਕਹਿੰਦੇ ਇੱਕ ਔਰਤ ਉਹ ਹੁੰਦੀ ਚ ਦੂਜੀ ਔਰਤ ਦਾ ਦਰਦ ਸਮਝਦੀ ਆ ਪਰ ਅੱਜ ਦੇ ਟਾਈਮ ਚ ਇੱਕ ਔਰਤ ਜਿਹੜੀ ਖੁਦ 9 ਮਹੀਨੇ ਬੱਚੇ ਨੂੰ ਕੱਖ ਚ ਰੱਖ ਕੇ ਉਹਨੂੰ ਸੀਜਦੀ ਆ ਉਹਨੂੰ ਇਸ ਦੁਨੀਆ ਚ ਲੈ ਕੇ ਆਂਦੀ ਐ ਨਵਾਂ ਜਨਮ ਦਿੰਦੀ ਐ ਉਹੀ ਔਰਤ ਡਰੱਗ ਸਪਲਾਈ ਕਰੇ ਸਾਡੇ ਪੰਜਾਬ ਚ ਸਾਡੇ ਪੰਜਾਬ ਦੇ ਨੌਜਵਾਨ ਪੀੜੀ ਨੂੰ ਮਾਰਦਾ ਤੁਸੀਂ ਨਸਲਾਂ ਖਤਮ ਕਰਦੀਆਂ ਇੱਕ ਪਾਸੇ ਕਹਿੰਨੇ ਹੋ ਕਿ ਜੀਵ ਗਾਂਧੀ ਨੇ ਕਿਹਾ ਸੀ ਇਨਕੀ ਨਸਲੇ ਖਤਮ ਕਰ ਦੂੰਗਾ ਉਦੋਂ ਜੀਵ ਗਾਂਧੀ ਤਾਂ ਮਰੇ ਮੁੱਤਾਂ ਬੀਤ ਗਿਆ ਫਿਰ ਤੁਸੀਂ ਉਹਦੇ ਨਕਸ਼ੇ ਕਦਮ ਤੇ ਕਿਉਂ ਚੱਲੇ ਤੁਸੀਂ ਡਰੱਗ ਦਾ ਕੰਮ ਕਰਕੇ ਤੁਸੀਂ ਕੀ ਕਰ ਰਹੇ ਹੋ ਪੰਜਾਬ ਨੂੰ ਬਰਬਾਦ ਕੀਤਾ ਉਦੋਂ ਸੁਖਵੀਰ ਬਾਦਲ ਦੀ ਵੀਡੀਓ ਦੇਖੀ ओ कह रहे जी मेरे टाइम चेडिया बेअदबिया हुई जी माफी दो जी याद हम माफिया याद आ बादल साहब बादल क्यों माफी याद आई आपको इतने टाइम कौन सी ऐसी कुंभकर्ण की नींद सो रहे थे आप जो आप अब उठे हैं अरे आपके राज में क्या गुंडागर्दी बदमाशी ड्रग्स क्या कुछ नहीं हुआ है आपने सिर्फ अपना बिजनेस बढ़ाया है पंजाब में ਹਰ ਜਗ੍ਹਾ ਸਿਝਾ ਮੌਕਾ ਮਿਲਿਆ ਆਪਨੇ ਸਿਰਫ ਪੈਸੇ ਕਮਾਏ ਕੋਈ ਛੱਡਿਆ ਤੁਸੀਂ ਜਗ੍ਹਾ ਜਿੱਥੋਂ ਤੁਸੀਂ ਨੋਟ ਨਹੀਂ ਕਮਾਏ ਦੱਸ ਦੋ ਮੈਨੂੰ ਰੇਤਾ ਦੀ ਟਰਾਲੀਆਂ ਤੱਕ ਨਹੀਂ ਛੱਡੀਆਂ ਤੁਸੀਂ ਸ਼ੁਕਰ ਹੈ ਤੁਸੀਂ ਜਿਹੜੇ ਆ ਵਿਚਾਰੇ ਆ ਸੀਵਰ ਸਿਸਟਮ ਸਾਫ਼ ਕਰਦੇ ਆ ਇਹਨਾਂ ਤੋਂ ਨਹੀਂ ਕਹਿਤਾ ਵੀ ਜੇ ਤੁਸੀਂ 250 ਲੈ ਰਹੇ ਹੋ ਸੀਵਰ ਸਾਫ਼ ਕਰਨ ਦਾ ਉਹ ਗੱਲ ਸੁਣ ਲਓਏ 75 ਰੁਪਏ ਮੇਰਾ ਐ 100 ਰੁਪਏ ਮੇਰਾ ਚ ਬਹੂਗਾ ਹਿੱਸਾ ਤੁਸੀਂ ਉਹ ਛੱਡਦਾ ਸ਼ਰਮ ਆਣੀ ਚਾਹੀਦੀ ਤੁਹਾਨੂੰ ਸ਼ਰਮ ਜਿ ਚੁੱਲ੍ਹੇ ਉੱਪਰ ਪਾਣੀ 'ਚ ਡੁੱਬ ਕੇ ਮਰ ਜਾਓ ਐਨਾ ਬੇਪਰਵਾਹ ਦੌਲਤ ਤੁਸੀਂ ਪੰਜਾਬ 'ਚੋਂ ਲੁੱਟੀ ਕਮਾਈ ਕੰਗਾਲ ਕਰਕੇ ਰੱਖਤਾ ਪੰਜਾਬ ਨੂੰ ਨਸ਼ਿਆਂ ਤੇ ਅੱਜ ਦੀ ਨੌਜਵਾਨ ਪੀੜੀ ਲਾਤੀ ਪਹਿਲ ਤਾਂ ਮੁੰਡੇ ਨਸ਼ਾ ਕਰਦੇ ਸੀ ਹੁਣ ਤਾਂ ਕੁੜੀਆਂ ਕਰਨ ਲੱਗੀਆਂ ਆ ਥੋੜਾ ਦਿਨ ਪਹਿਲ ਦੀ ਬ੍ਰੈਂਟਨ ਦੀ ਖਬਰ ਆ ਪੁਲਿਸ ਨੇ ਸਟੂਡੈਂਟ ਕੁੜੀ ਫੜੀ ਆ ਜਿਹੜੀ ਕਾਰ ਫੜੀ ਉਹ ਕਾਰ ਵਿੱਚ ਓਲੀ ਦੀ ਆ ਤੇ ਉਸ ਸਟੂਡੈਂਟ ਕੁੜੀ ਕੋਲੋਂ ਡਰੱਗ ਮਿਲੇ ਉਹਦਾ ਪੂਰਾ ਨਾਮ ਨਹੀਂ ਦੱਸਿਆ ਲਾਸਟ ਨੇਮ ਕੀ ਆ ਉਹਦਾ ਗੌਰ ਫਰਮਾਇਓ ਜਨਾਬ ਜੀ ਕੌਰ ਸਿੰਘ ਤੇ ਕੌਰ ਕਿਦੇ ਮਗਰ ਲੱਗਦਾ ਸਾਡੇ ਪੰਜਾਬੀਆਂ ਦੇ ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਕੌਰ ਕਿਉਂ ਕੁੜੀਆਂ ਕੈਨੇਡਾ ਅਮਰੀਕਾ ਅਗੇ ਮੁਲਕਾਂ ਚ ਜਾ ਕੇ ਦੇ ਵਪਾਰ ਦੇ ਧੰਦੇ ਚ ਪੈ ਲੀਆਂ ਕਿਉਂ ਕੁੜੀਆਂ ਮੁੰਡੇ ਡਰਗ ਵੇਚਣ ਲੱਗ ਗਏ ਆ ਡਰਗ ਕਰਨ ਲੱਗ ਗਏ ਵਾਈ ਇੱਕ ਰੀਜ਼ਨ ਦੱਸੋ ਮੈਨੂੰ ਜੇ ਤੁਸੀਂ ਕਹਿੰਦੇ ਪੰਜਾਬ ਚ ਆਏ ਆ ਪੰਜਾਬ ਉਹ ਆ ਭਗਵੰਤ ਮਾਨ ਨੇ ਪੰਜਾਬ ਬਰਬਾਦ ਕਰਤਾ ਪੰਜਾਬ ਭਗਵੰਤ ਮਾਨ ਨੂੰ ਤਾਂ ਹਲੇ ਜਨਾਬ ਜੀ ਦੋਸਾਂ ਲਈ ਆ ਇਹ ਐ ਉਹ ਪਹਿਲੇ ਤਾਂ ਸੀਐਮ ਨਹੀਂ ਸੀ ਨਾ ਪੰਜਾਬ ਦੇ ਉਹਨਾਂ ਨੂੰ ਤਾਂ ਹਲੇ 2 ਸਾਲ ਹੋਇਆ ਜਿਹੜਾ ਕੰਮ ਤੁਹਾਡੀਆਂ ਪੀੜ੍ਹੀਆਂ ਨੇ ਦਰ ਤੱਕ ਤੁਸੀਂ ਗੰਦ ਪਾਇਆ ਪੰਜਾਬ 'ਚ ਉਹ ਬੰਦਾ 2 ਸਾਲ 'ਚ ਕਿੱਦਾਂ ਝਾੜੂ ਨਾਲ ਸਾਫ਼ ਕਰ ਦੂ ਜਦੋਂ ਗੰਦ ਬਹੁਤ ਜ਼ਿਆਦਾ ਹੁੰਦਾ ਨਾ ਘਰ 'ਚ ਘਰ ਸਾਫ਼ ਕਰਨ ਲਈ ਵੀ ਟਾਈਮ ਲੱਗਦਾ ਪੰਜਾਬ ਤਾਂ ਬਹੁਤ ਵੱਡਾ ਸੂਬਾ ਹੈ ਉਹਨੂੰ ਵੀ ਸਾਫ਼ ਕਰਨ ਨੂੰ ਹਲੇ ਟਾਈਮ ਲੱਗੇਗਾ ਮੈਂ ਤਾਂ ਕਹਿੰਦੀ ਹਾਂ ਮਾਨਸਾ ਵਾਲੇ 5 ਸਾਲ ਪੂਰੇ ਕਰਨੇ 5 ਸਾਲ ਹੋਰ ਆਉਣ ਵਾਲੇ ਚੋਂ 10 ਸਾਲ ਦਾ ਟਾਈਮ ਦਿੱਤਾ ਜਾਵੇ ਕੁਛ ਛੋਟੀ ਮੋਟੀ ਗੱਲ ਨਹੀਂ ਹੈ ਸਮਾਜ ਨੂੰ ਸੁਧਾਰਨਾ ਡਰਗ ਨੂੰ ਰੋਕਣਾ ਇੱਤਸਾ ਬੜੀ ਬਿਗ ਡੀਲ ਤਾਂ ਬੰਦੇ ਨੂੰ ਟਾਈਮ ਚਾਹੀਦਾ ਅੱਜ ਭਗਵੰਤ ਮਾਨ ਨੇ ਤੁਹਾਡੇ ਚਿੱਠੇ ਖੋਲਤੇ ਤੁਹਾਨੂੰ ਸਭ ਨੂੰ ਨੋਟਿਸ ਜਾਰੀ ਹੈ ਜੋ ਜੋ ਡਰਗ ਵੇਚਦੇ ਸੀ ਕੰਮ ਕਰਦੇ ਸੀ ਹੁਣ ਤੁਹਾਡੇ ਲੱਗੇ ਚਨੂਣੇ ਹੁਣ ਤੁਸੀਂ ਭੱਜਦੇ ਫਿਰਦੇ ਹੋ ਚਿੱਠੀਆਂ ਨੂੰ ਲਵ ਲੈਟਰ ਰੱਖਦੇ ਹੋ ਕੋਈ ਕਹਿੰਦਾ ਮੇਰੀ ਜਨਾਨੀ ਤੈਨੂੰ ਦਖੂ ਦੇਖ ਲੈ ਬਾਈ ਤੇਰੀ ਜਨਾਨੀ ਵੀ ਅਸੀਂ ਵੀ ਭਗਵੰਤ ਨਾਲ ਹੀ ਸਟੈਂਡ ਕਰਦੇ ਹਾਂ ਫਿਰ ਦੇਖ ਲੈ ਤੇਰੀ ਜਨਾਨੀ ਸ਼ਰਮ ਆਣੀ ਚਾਹੀਦੀ ਇੱਕ ਜਨਾਨੀ ਜਾਤ ਨੂੰ ਹੋ ਕੇ ਡਰਗ ਦਾ ਕੰਮ ਕਰ ਰਹੀ ਹੈ ਦੈਟਸ ਅ ਵੈਰੀ ਬੈਡ very bad ਤੁਸੀਂ ਇੱਕ ਵਾਰ ਸੋਚਿਆ ਜੇ ਤੁਸੀਂ ਜੱਟ ਸਿੱਖ ਫੈਮਿਲੀ ਹੋ ਤੁਸੀਂ ਇੱਕ ਵਾਰ ਸੋਚਿਆ ਤੁਸੀਂ ਆਪਣੇ ਸਿੱਖਾਂ ਦੇ ਤੇ ਪੋਤੀ ਬਰਬਾਦ ਕਰਦੇ ਸੋਚਿਆ ਕਦੀ ਗੱਲ ਬਹਿ ਕੇ ਗੁਰੂ ਮਹਾਰਾਜ ਨੇ ਤੁਹਾਨੂੰ ਇਹ ਸਿੱਖਿਆ ਦਿੱਤੀ ਸੀ ਤੁਸੀਂ ਪੈਸੇ 'ਚ ਇੱਕਾ ਮਜੀਠੀਆਂ ਤੇ ਕਾ ਬਾਦਲ ਇਹ ਇੰਨੇ ਅੰਨੇ ਹੋਏ ਪੈਸੇ ਵਿੱਚ ਇਹ ਦੌਲਤ ਦੇ ਸਰੂਰ ਦੇ ਵਿੱਚ ਇੰਨੇ ਅੰਨੇ ਹੋਏ ਪੈਸੇ ਸਵਿਟਸ ਬੈਂਕ ਅਕਾਊਂਟ ਤੁਹਾਡੇ ਆ ਬਾਹਰ ਵਿਦੇਸ਼ਾਂ 'ਚ ਜਿਹੜੇ ਬਿਜ਼ਨਸ ਤੁਸੀਂ ਖੋਲੇ ਆ ਬਾਹਰ ਘਰ ਲੈ ਕੇ ਬੈਠੇ ਹੋ ਉਹ ਕਿੱਥੇ ਲੈ ਕੇ ਜਾਓਗੇ ਇੰਨੀ ਦੌਲਤ ਮੈਂ ਦੱਸਦਾ ਦੋ ਕਿੱਥੇ ਲੈ ਕੇ ਜਾਓਗੇ 2200 ਗ੍ਰਾਮ ਦੀ ਸੋਲ ਹੁੰਦੀ ਹੈ ਬੰਦੇ ਦੇ ਬੋਡੀ ਵਿੱਚ ਜਦੋਂ ਨਿਕਲਣੀ ਹੈ ਫਰਰ ਕਰਕੇ ਨਿਕਲ ਜਾਣੀ ਹੈ ਨਾਲ ਨਹੀਂ ਜਾਣਾ ਜੇ ਸੋਚ ਰਹੇ ਹੋ ਸਾਡੇ ਬੱਚੇ ਤਰਾਜ ਕਰਨਗੇ ਬੱਚੇ ਕਿਨੇ ਵਖਿਆ ਤੁਹਾਨੂੰ ਕੀ ਪਤਾ ਤੁਹਾਡੇ ਮਰਦੇ ਤੁਹਾਡੇ ਬੱਚੇ ਵੀ ਉੱਡ ਜਾਣ ਜਲਾਲਉਦੀਨ ਮੁਹੰਮਦ ਅਕਬਰ ਨੇ ਫਤਿਹਪੁਰ ਸਿਕਰੀ ਜਿਹੜਾ ਮਹਿਲ ਬਣਾਇਆ ਸੀ ਨਾ ਲਾਲ ਪੱਥਰ ਮੰਗਾ ਕੇ ਰਾਜਸਥਾਨ ਤੋਂ ਕਹਿੰਦਾ ਐਸਾ ਮਹਿਲ ਕਿਤੇ ਨਹੀਂ ਹੋਊਗਾ ਹਜ਼ਾਰਾਂ ਸਾਲ ਕਹਿੰਦਾ ਮਹਿਲ ਟੁੱਟੂਗਾ ਨਹੀਂ ਇਹਦੀ ਦੁਆਰਾ ਐਵੇਂ ਰਹਿਣੀ ਆ ਤੇ ਗੱਲ ਵੀ ਸੱਚ ਆ ਅੱਜ ਤੁਸੀਂ ਸਾਡਾ ਇਤਿਹਾਸ ਦੇਖ ਲਓ ਸਿੱਖਾਂ ਦੇ ਜਿਹੜੇ ਪੁਰਾਣੇ ਜਿੰਨੇ ਤੁਸੀਂ ਲਾ ਲਓ ਸ਼ਹੀਦ ਹੋਏ ਨੇ ਜਾਂ ਸਾਡੇ ਜਿਹੜੇ ਦਸੋਂ ਪਿਤਾ ਜੀ ਉਹਨਾਂ ਦੇ ਘਰਾਂ ਦੇ ਹਾਲ ਦੇਖੋ ਕੀ ਆ ਕਈਆਂ ਦੇ ਲੈਂਟਰ ਟੁੱਟੇ ਇੱਟਾਂ ਟਈਆਂ ਖੰਡਰ ਆ ਪਰ ਜਲਾਲਉਦੀਨ ਮੁਹੰਮਦ ਅਕਬਰ ਦਾ ਮਹਿਲ ਅੱਜ ਵੀ ਉੱਥੇ ਫਤਿਹਪੁਰ ਸਿਰੀ ਲੋਕ ਦੇਖਣ ਜਾਂਦੇ ਆ ਇੱਕ ਇੱਟ ਨਹੀਂ ਹਿੱਲੀ ਉਹਦੇ ਵਿੱਚੋਂ ਰਾਪਤਾ ਬੰਦਾ ਹੀ ਲਗਿਆ ਨਾ ਖਾਂਦਨ ਵੀ ਹਿਲ ਗਿਆ ਉਹਦਾ ਉਹ ਤਾਂ ਮਹਿਲ ਸੁੰਸਾਨ ਆ ਬਿਆਹਬਾਨ ਕਬੂਤਰਾਂ ਦੇ ਟਾਂ ਟਾਂ ਕਰਕੇ ਬਿੱਠਾ ਕਰ ਜਾਂਦੇ ਆ ਕੁੱਤੇ ਬਿੱਲੇ ਆਂਦੇ ਸਸੂ ਕਰਕੇ ਚੱਲ ਜਾਂਦੇ ਆ ਮਹਿਲ ਹੈ ਪਰ ਸੁੰਸਾਨ ਹੈ ਇਤਿਹਾਸ ਹੀ ਰਹਿ ਗਿਆ ਤਾਂ ਯਾਦ ਰੱਖਿਓ ਸੁਧਰ ਜੋ ਸੁਧਰ ਜੋ ਨਾ ਗੰਦ ਪਾਓ ਨਹੀਂ ਤਾਂ ਲੋਕ